ਅੱਜ ਦੇ ਫੰਕਸ਼ਨ ਬਾਰੇ ਦੱਸਦੇ ਅੱਜ ਮੈਂ ਬਟਾਲੇ ਆਇਆ ਜੀ ਦੇਖੋ ਕਿੰਨਾ ਵਧੀਆ ਮੌਸਮ ਹੈ ਧੁੰਦ ਪੂਰੀ ਉਹਦੇ باوجود ਕਰੰਟ ਪੂਰਾ ਉਹਦੇ باوجود ਗਰਮੀ ਪੂਰੀ ਬੰਦਿਆਂ ਦੇ ਵਿੱਚ ਤੇ ਬਟਾਲੇ ਚ ਪੂਰੀ ਗਰਮੀ ਵਿਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮ ਰੋਇਆ ਦਿੱਲੀ ਜਿਹੜਾ ਵਾ ਪਰਿਵਾਰ ਵੱਧਾ ਪਿਆ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਆ ਉਹਨਾਂ ਦੇ ਸਮੇਤ ਤਕਰੀਬਨ 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਬਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ 'ਚ ਕੰਮ ਕਰਦੇ ਸੀ ਅਲੱਗ-ਅਲੱਗ ਫੀਲਡ ਦੇ ਵਿੱਚ ਕੋਈ ਆਈਟੀ ਦਾ ਵਾ ਕੋਈ ਜੁਆ ਮੋਰਚੇ ਦਾ ਵਾ ਕੋਈ ਸਪੋਰਟਸ ਦੇ ਆ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਦੀ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜਲਾ ਪ੍ਰਧਾਨ ਸੰਧੂ ਸਾਹਿਬ ਇਹਨਾਂ ਦੀ ਰਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਇਆ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਹੀ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੁੰਦੀ ਰਹੂ। ਸਮਝੌਤਾ ਕਰਦਾ ਤਾਂ ਸੰਭਵ ਹੈ ਕਿ ਨਹੀਂ ਹੈ। ਦੇਖੋ ਜੀ ਸਮਝੌਤਾ ਸਾਡੀ ਨਾ ਮਤਲਬ ਬਟਾਲਿਆਂ ਤੇ ਨਾ ਅੰਬਰਸਰੋਂ ਤੇ ਨਾ ਸਾਡੇ ਤੋਂ ਹਣਾ ਸਮਝੌਤਾ ਜੇ ਕੱਲ ਨੂੰ ਹੋਇਆ ਵੀ ਤੇ ਵੇਖੋ ਸਮਝੌਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ ਯਾਰੀਆਂ ਦੋਸਤੀਆਂ ਦੇ ਸਮਝੌਤੇ ਨਹੀਂ ਹੁੰਦੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ। ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦ ਦਿਨ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਨਹੀਂ ਹਨਾ ਨਾ ਪਾਰਲੀਮੈਂਟ ਨਾ ਵਿਧਾਨ ਸਭਾ ਨਾ ਕਾਰਪੋਰੇਸ਼ਨ ਨਾ ਪੰਚਾਇਤਾਂ ਨਾ ਮੈਨੂੰ ਲੱਗਦਾ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਝ ਹੈਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ ਪੰਜਾਬ ਵਾਸਤੇ ਬਣੀ ਆ ਪੰਜਾਬੀਆਂ ਵਾਸਤੇ ਬਣੀ ਪਾਰਟੀ ਆ ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਭਾਵੇਂ ਉਹ ਚੰਡੀਗੜ੍ਹ ਭਾਵੇਂ ਪਾਣੀਆਂ ਦੇ ਮੁੱਦੇ ਆ ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ ਜਿੰਨੇ ਵੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਹੀ ਲੜਨੀਆਂ ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਿਆ ਕਿ ਅਸੀਂ ਵਲਗ-ਵਲਗ ਤਜਰਬੇ ਕਰਦੇ ਆ ਇੱਕਾ ਨਵੇਂ ਝੂਠੇ ਇਨਕਲਾਬੀ ਆਏ ਸੀ ਇਹਨਾਂ ਨੇ ਜੋ ਹਾਲ ਦੋ ਸਾਲਾਂ ਚ ਪੜਤੀ ਕਰਤਾ ਪੰਜਾਬ ਦਾ ਹਾਲੇਪ ਆਪਣੀ ਜ਼ਰੂਰਤ ਲਈ ਸਮਝੌਤਾ ਕਰੇ ਕਿ ਦੇਖੋ ਜੀ ਮੈਂ ਤੁਹਾਨੂੰ ਆਖਿਆ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਚ ਅਸੀਂ ਇਕੱਲੇ ਜਿੱਤ ਸਕਦੇ ਆ ਤੇ ਉਹ ਕਦੀ ਸਮਝੌਤਾ ਨਾ ਕਰਨ ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ ਤੇ ਜੇ ਉਹ ਸਮਝੌਤਾ ਕਰਦੇ ਫਿਰ ਤੇ ਜ਼ਰੂਰਤਾਂ ਸਮਝਾਉਂਦਾ ਕਿ ਯਾਰੀ ਦੋਸਤੀ ਉਹਨਾਂ ਦੀ ਪ੍ਰੇਮ ਦਾ ਸਮਝੌਤਾ ਦੇ ਕੋਈ ਨਹੀਂ ਜ਼ਰੂਰਤ ਦਾ ਸਮਝੌਤਾ ਉਹਨਾਂ ਨੂੰ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨੇ ਹੈਗੀ ਇਸ ਕਰਕੇ ਜ਼ਰੂਰਤਾਂ ਦੇ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਇੰਡੀਆ ਗਠਬੰਧਨ ਬਣ ਰਿਹਾ ਕਾਦੇ ਵਾਸਤੇ ਬਣ ਰਿਹਾ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਕਿਸੇ ਦਾ ਕਿਸੇ ਨੂੰ ਕਿਸੇ ਦਾ ਕਿਸੇ ਨੂੰ ਇਕੱਠੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤਾਂ ਇਕੱਠੇ ਹੋਣਾ ਜੇ ਇਕੱਠੇ ਹੋ ਜਾਵਾਂਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ ਨੇ ਤੇ ਕਿਸੇ ਦੇ ਪੱਲੇ ਕੁਝ ਨਹੀਂ ਪੈਣਾ ਇਸ ਕਰਕੇ ਦੋਨਾਂ ਪਾਸੇ ਜ਼ਰੂਰਤ ਤਾਂ ਹੋਏਗਾ ਕਿ ਇੱਕ ਪਾਸੇ ਨਹੀਂ ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸੇ ਤੋਂ ਹੁੰਦੀ ਹੈ ਜੇ ਜਿਸ ਵੇਲੇ ਕਾਲੀ ਦਲ ਦੀ ਪੰਜਾਬ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੀਜੇਪੀ ਨਾਲ ਸੀ ਸੈਂਟਰ ਚ ਬੀਜੇਪੀ ਦੀ ਸਰਕਾਰ ਸੀ ਤੇ ਪੰਜਾਬ ਦਾ ਕੰਨਾ ਵਿਕਾਸ ਹੋਇਆ ਮਤਲਬ ਇਹ ਆ ਇਹ ਜ਼ਰੂਰਤ ਪੰਜਾਬ ਦੀ ਵੀ ਆ ਕਿ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ ਜਿੱਕਰ ਸਮਝੌਤਾ ਆਉਣ ਵਾਲੇ ਪੁੱਖ ਦੇ ਵਿੱਚ ਉਹ ਵੀ ਜਾਂਦਾ ਹੈ ਕਿ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ ਐਨੀਆਂ ਜੋ ਸੀਟਾਂ ਦੀ ਮੈਂ ਇੱਕ ਗੱਲ ਦੇ ਵੇਖੋ ਜਿਹੜੀ ਹੈ ਨਾ ਮੈਂ ਪਹਿਲਾਂ ਕਹਤੀ ਹਾਂ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਤੇ ਨਾ ਇੱਥੇ ਹੋਣਾ ਨਾ ਤੁਹਾਡਾ ਤਜਰਬਾ ਕਹਿੰਦਾ ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਣਾ ਨਾ ਪਾਰਟੀ ਪ੍ਰਧਾਨਾ ਚ ਹੋਣਾ ਉਧਰੋਂ ਅਮਿਤ ਸ਼ਾਹ ਜੀ ਮੋਦੀ ਜੀ ਨੱਡਾ ਜੀ ਤੇ ਇਧਰੋਂ ਸੁਖਵੀਰ ਬਾਦਲ ਜੀ ਜਨ ਜਨਾਂ ਜਨਾਂ ਨੂੰ ਤਿਆਰ ਕਰਨਗੇ ਜੇ ਕੱਲ ਨੂੰ ਹੋਇਆ ਪਰ ਮੈਨੂੰ ਹਾਲੇ ਤੱਕ ਮੈਨੂੰ ਮੇਰੇ ਸਮਝ ਨਹੀਂ ਆ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਗਾਲੀਦਨ ਉਸੇ ਨਾਲ ਹੀ ਸਮਝੌਤਾ ਹੋ ਜਾਂਦਾ ਉਸਦੇ ਤਾਂ ਭਾਈ ਨਹੀਂ ਕੋਸਦੇ ਨਹੀਂ ਮਾਈਕ ਹੋਏਗਾ ਅਸੀਂ ਕੋਸਦੇ ਨਹੀਂ ਕਿੰਨੂ ਕੋਸਿਆ ਕਿੱਥੇ ਕੋਸਿਆ ਦੱਸੋ ਨਹੀਂ ਅਜੇ ਤਾਂ ਬੀਜੇਪੀ ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ ਦੱਸੋ ਮੈਨੂੰ ਹੁਣ ਵੀ ਆਪਾਂ ਬੀਜੇਪੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ ਮੈਂ ਉਸ ਪਾਰਟੀ ਚ ਰਿਆਂ ਉਸ ਪਾਰਟੀ ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਹੈ ਜੇ ਮੈਂ ਮੋਦੀ ਸਾਹਿਬ ਮੈਂ ਅੱਜ ਵੀ ਆ ਨਾ ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ ਜਦੋਂ ਮੈਂ ਕਿਸਾਨੀ ਐਜੀਟੇਸ਼ਨ ਚ ਬੋਲਦਾ ਸੀ ਉਦੋਂ ਮੈਂ ਆਂਦਾ ਸੀ ਕਿ ਕਦੀ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ ਹਾਂ ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮੁਾਫਕ ਹੁੰਦੇ ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ ਇਸ ਕਰਕੇ ਐਮੈਂਡ ਵੀ ਕਰਨੇ ਪੈਂਦੇ ਆ ਰੱਦ ਵੀ ਕਰਨਾ ਉਦੋਂ ਵੀ ਮੈਂ ਹੀ ਬੋਲਦਾ ਸੀ ਸਭ ਤੋਂ ਵੱਡਾ ਮੁੱਦਾ ਇਹ ਜਿਹੜੀ ਬੰਦੀ ਸੀ ਉਦੋਂ ਵੀ ਇਹੀ ਬੋਲਦਾ ਸੀ ਮੈਂ ਹਾਂ ਬੰਦੀ ਸਿੰਘਾਂ ਨੂੰ ਭਾਜਪਾ ਹੀ ਅਤਵਾਦੀ ਮੰਨਦੀ ਬਾਕੀ ਪਾਰਟੀਆਂ ਵੀ ਅਤਵਾਦੀ ਮੰਨਦੀਆਂ ਨੇ ਜੋ ਸੀਜੀ ਕੀ ਮੰਨਦੀ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ ਉਹਦੇ ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਪਾਰਟੀ ਚ ਦੱਸ ਦੇਣਾ ਹਮੇਸ਼ਾ ਹੀ ਜੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ ਪਰ ਮੈਂ মিডিਆ ਸਾਹਮਣੇ ਜਿਹੜਾ ਵਾ ਪਾਰਟੀ ਦਾ ਜੋ ਪੱਖ ਹੈ ਉਹਦੇ ਖਿਲਾਫ ਕਦੀ ਨਹੀਂ ਜਾਂਦਾ ਕਿਉਂਕਿ ਮੈਂ ਐਸੋਲੀ ਸ਼੍ਰੋਮਣੀ ਕਾਲੀ ਦਲ ਚ ਹਾਂ ਜਿਹੜੀ ਮੇਰੀ ਪਰਸਨਲ ਉਹ ਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਕੁ ਮਾਫਕ ਹੈ ਤੇ ਕਿੰਨੀ ਕੁ ਨਹੀਂ ਮਾਫਕ। ਇਹ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੇ ਇਲੈਕਸ਼ਨਾਂ ਵਿੱਚ। ਨਹੀਂ ਬੰਦੀ ਨਹੀਂ ਪਾਰਟੀ ਦਾ ਮੁੱਦਾ ਹੈ। ਲੜਾਈ ਲੜ ਰਹੇ ਪਾਰਟੀ ਦਾ ਮੁੱਦਾ ਹੈ। ਕਿਸ ਕਿਸਟੈਂਡ ਹੋਇਆ। ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ بجائے ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕ ਆਉਂਦੀ। ਜੀ ਤੇ ਬਟਾ ਮੈਂ ਉਹਦੇ 'ਚ ਤੁਹਾਨੂੰ ਦੱਸ ਦਿੰਦਾ ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲਮੈਂਟ ਇਲੈਕਸ਼ਨ ਹੋਈ ਸੀ ਸਾਡੀ ਉੱਥੇ ਸੰਗਰੂਦ ਡਿਊਟੀ ਲੱਗੀ ਸੀ। ਬਾਈ ਇਲੈਕਸ਼ਨ ਹੋਈ ਸੀ ਨਾ ਮੈਂ ਕਹਿੰਦਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ ਨਹੀਂ ਹੈ ਠੀਕ ਹੈ ਜੀ ਅਸਾ ਬਟਾਲਾ ਸੀਟ ਨੂੰ ਲੈ ਕੇ ਬਟਾਲਾ ਸੀਟ ਨੂੰ ਲੈ ਕੇ ਜੋ ਸੀਬ ਤੁਸੀਂ ਕਿਹਾ ਕਿ ਇਹ Hindu ਸੀਟ ਸੀ ਬਾਦਲ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਕਿ ਉਸ ਤੋਂ ਬਾਅਦ ਵਾਪਸ ਇਹ ਜਿਹੜੀ ਸੀਟ Hindu ਖੇਮੇ ਦੇ ਵਿੱਚ ਚਲੀ ਗਈ ਉਹ ਇੱਕ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਨੇ ਹਲਕਾ ਅੰਚਾਰ ਬਣਾਇਆ ਨਹੀਂ ਸੁਖਵੀਰ ਜੀ ਜੀ ਅਕਾਲੀ ਦਲ ਨੂੰ ਤਾਂ ਭਰਪੂਰ ਫਾਇਦਾ ਹੋਇਆ ਬਿਲਕੁਲ ਬਿਲਕੁਲ ਦੇਖਦਾ ਪਿਆ ਠੀਕ ਹੈ ਕਹਦਾ ਐਸ ਜਿੱਥੇ ਜਾਂਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਝ ਨਹੀਂ ਆ ਉੱਥੇ ਨਰੇਸ਼ ਭਾਈ ਦੇ ਬੰਦੇ ਇਸ਼ਾਰਾਂ ਦੇ ਵਿੱਚੋਂ ਰੋਜ਼ ਦਿੱਲੀ ਸ਼ਾਮਲ ਹੋ ਰਹੇ ਬੰਦੇ ਤਿੰਨੇ ਕਾਉਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ ਪਾਰਟੀ ਦੇ ਉਧੇਦਾਰ ਹੋਏ ਕਾਉਂਸਲਰ ਹੋਏ ਜਿਸ ਦਿਨ ਪਹਿਲੇ ਦਿਨ ਜੁਆਇਨ ਹੋਏ ਹੁਣ ਵੀ ਹੋ ਰਹੇ ਆ ਗਾਂ ਵੀ ਹੋਣਗੇ ਇਹ ਤਾਂ ਅੰਡਰਸਟੂਡ ਯਾ ਥੈਂਕ ਯੂ